ਉਹ ਤਾਂ ਹੁਣ ਤੁਸੀਂ ਨਾਂ ਲਿਆ ਵਾ ਨਾ ਤੇ ਫਿਰ ਮੈਨੂੰ ਪਤਾ ਲੱਗਾ ਆ, ਨਹੀਂ ਤੇ ਸਾਨੂੰ ਤੇ ਇਹ ਗੱਲ ਦਾ ਪਤਾ ਹੀ ਹੈ ਨਹੀਂ ਆ ਵੀ ਉਹ ਇੱਥੇ ਆਏ ਸੀ।
ਪਤਾ ਨਹੀਂ ਰੁਪਿੰਦਰ, ਹੁਣ ਤੈਨੂੰ ਇਹ ਗੱਲ ਦਾ ਪਤਾ ਕਿ ਨਹੀਂ ਪਤਾ, ਪਰ ਭਾਜੀ ਇੱਥੋਂ ਪੈਸੇ ਲੈ ਕੇ ਗਏ ਆ ਤੇ ਤੇਰਾ ਨਾਂ ਲਾਇਆ ਸੀ। ਕਹਿੰਦੇ ਸੀ ਰੁਪਿੰਦਰ ਕਹਿੰਦੀ ਆ ਵੀ ਉੱਥੋਂ ਪੈਸੇ ਲੈ ਆਇਆ ਜਾ ਕੇ।
ਕਿੰਨੇ ਪੈਸੇ ਲਿਆਂਦੇ, ਕਿੰਨੇ ਆ? ਮੰਮੀ, ਹੋਣਾ ਕੀ ਆ, ਤੁਹਾਡੇ ਮੁੰਡੇ ਨੇ ਨਾ ਕੋਈ ਰਿਸ਼ਤੇਦਾਰ ਵੀ ਮੈਨੂੰ ਜਾਪਦਾ ਛੱਡਣਾ ਹੈਗਾ।
ਹੁਣ ਕਿੱਥੇ ਚਲ ਗਿਆ ਇਹ?
ਪਹਿਲਾਂ ਇਹ ਭੂਆ ਕੋ ਗਏ ਆ, ਤੁਹਾਨੂੰ ਪਤਾ ਹੀ ਆ ਸਾਰੀ ਗੱਲ ਦਾ।
ਆਹੋ, ਉਹ ਤੇ ਮੈਨੂੰ ਪਤਾ ਭੂਆ ਕੋ ਗਿਆ ਏ।
ਤਾਂ ਹੁਣ ਪਿੰਡ ਚਲ ਗਏ ਆ, ਉੱਥੋਂ ਵੀ ਪੈਸੇ ਮੰਗ ਕੇ ਲੈ ਆਏ ਆ। ਹੁਣ ਇੰਨਾ ਨਹੀਂਗਾ ਪਤਾ ਵੀ ਕਿੰਨੇ ਪੈਸੇ ਸੀ ਤੇ ਕਿੰਨੇ ਨਹੀਂ।
ਲੱਲਾ। ਪਿੰਦਰ, ਬੱਸ ਕਰ, ਨਾ ਝੂਠ ਬੋਲੀ ਜਾ, ਮੈਨੂੰ ਸਾਰਾ ਹੀ ਪਤਾ ਤੇਰਾ। ਸਾਰੇ ਪੈਸੇ ਤੂੰ ਉੱਥੇ ਪਹੁੰਚਾਉਂਦੀ ਰਹੀ, ਜਦੋਂ ਤਨਖਾਹ ਆਉਂਦੀ ਹੈ ਨਾ, ਤੂੰ ਪਹਿਲਾਂ ਉੱਥੋਂ ਦੇ ਕੇ ਆਉਂਦੀ ਰਹੀ।
ਓਏ ਹੁਣ ਮਾਤਾ ਕੀ ਫਾਇਦਾ ਡੱਕਣ ਦਾ, ਜਦੋਂ ਉਦੋਂ ਨਹੀਂ ਡੱਕਿਆ ਤੇ ਉਦੋਂ ਇਹਨੂੰ ਵਰਜਦੀ ਹਾਂ।
ਮੰਮੀ, ਤੁਹਾਨੂੰ ਕੀ ਪਤਾ ਵਾ?
ਮੈਂ ਕੀ ਕਰਦੀ?
ਜਾਂ ਮੈਨੂੰ ਦੱਸਦੀ।
ਲੜਾਈ ਪਾਉਣੀ ਸੀ ਘਰ ਵਿੱਚ?
ਤੇ ਹੁਣ ਨਹੀਂ ਪਈ।
ਹਾਂ, ਕਰ ਲਓ ਜਿਹੜਾ ਕੰਮ ਕਰਨਾ ਵਾ, ਐਵੇਂ ਗੱਲਾਂ ਨਾ ਕਰੀ ਜਾਇਆ ਕਰੋ।
ਮੈਂ ਨਹੀਂ ਕਰਨਾ, ਕਰਦੀ ਰਹੋ, ਕਰ ਨਾ ਕਰ, ਮੇਰੇ ਸਿਰ ਸਹਾਨ ਨਹੀਂ।
ਸ਼ਹਿਰ ਜਾਣਾ ਸੀ ਤੇ ਬਸ ਮਜ਼ਾ ਹੀ ਖਰਾਬ ਕਰਕੇ ਰੱਖਤਾ ਵਾ। ਸਵਾਹ ਜਾਣਾ ਵਾ ਕਿਤੇ।
ਸ਼ਹਿਰ ਜਾਣਾ ਸੀ, ਸ਼ਹਿਰ ਜਾਣਾ ਸੀ ਤੂੰ।
ਨਹੀਂ ਜਾਣਾ, ਬੈਠੇ ਰਹੋ, ਨਹੀਂ ਜਾਣਾ।
ਆ ਲੈ ਜਾ ਚੁੱਕ ਕੇ, ਮੇਰੇ ਕੋ ਨਹੀਂ ਹੁੰਦਾ ਕੁਛ ਵੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ।
ਤੇ ਕੰਮ ਕਰਨ ਦੇ ਆ?
ਕੋਈ ਨਹੀਂ, ਮਾੜਾ ਗੋਹਾ ਸਾਈਡ ਤੇ ਕਰਨ ਡਿਆ ਸੀ।
ਅੱਛਾ ਅੱਛਾ।
ਕੰਮ ਹੀ ਕੋਈ?
ਕੰਮ ਤੇ ਕੋਈ ਨਹੀਂ ਸੀ, ਏਦਾਂ ਹੀ ਬਸ ਆ ਗਈ ਸੀ। ਸੰਦੀਪ ਕੀ ਕਰਨ ਦੀ?
ਨਹੀਂ, ਮੁੰਡਾ ਲੈ ਕੇ ਬੈਠੀ ਅੰਦਰ।
ਅੱਛਾ ਅੱਛਾ। ਭਾਜੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਰੁਪਿੰਦਰ, ਜੇ ਕੋਈ ਕਪੱਤ ਵਾਲੀ ਗੱਲ ਆ ਨਾ ਤੇ ਫਿਰ ਨਾ ਹੀ ਕਰੀ, ਠੀਕ ਹੈ ਨਾ?
ਨਹੀਂ ਭਾਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਗੱਲ ਪਤਾ ਨਾ ਕੀ ਆ, ਤੁਹਾਨੂੰ ਪਤਾ ਹੀ ਆ ਘਰ ਦੇ ਹਾਲਾਤ ਨਾ ਕਿੱਦਾਂ ਦੇ ਬਣ ਗਏ ਆ ਸਾਡੇ, ਕੀ ਕੁਝ ਹੋਣ ਦਿਆ ਵਾ ਸਾਡੇ ਨਾਲ ਹੁਣ। ਹੁਣ ਇਹ ਵੀ ਵੇਖੋ ਕਿਹੜੇ ਕੰਮਾਂ 'ਚ ਪੈ ਗਏ ਆ, ਨਾ ਤੇ ਹਟਦੇ ਆ। ਬੜਾ ਸਮਝਾ ਕੇ ਵੇਖ ਲਿਆ ਆਪਾਂ ਤੇ, ਇੰਨਾ ਮੱਥਾ ਮਾਰੀਦਾ ਵਾ ਨਾ ਰੋਜ਼ ਵੀ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ, ਘਰ ਆਪਣਾ ਖਰਾਬ ਹੋਣਾ ਵਾ। ਤੁਹਾਨੂੰ ਪਤਾ ਹੀ ਆ ਕੀ ਰਹਿ ਗਿਆ ਵਾ ਅੱਗੇ। ਮੰਮੀ ਵੀ ਬਥੇਰਾ ਕਹਿੰਦੇ ਆ, ਜੇ ਰਿਸ਼ਤੇਦਾਰ ਵਾ ਉਹਨਾਂ ਕੋਲ ਤੁਰ ਪੈਂਦੇ ਆ, ਕਦੀ 5000 ਲੈ ਆਉਂਦੇ, ਕਦੀ 10,000 ਲੈ ਆਉਂਦੇ ਆ। ਅਸੀਂ ਦੱਸੋ ਕਿੱਥੋਂ ਲਾਉਣੇ ਆ ਇੰਨੇ ਪੈਸੇ?
ਰੁਪਿੰਦਰ, ਤੁਹਾਡੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਰਹਿ ਗਿਆ, ਠੀਕ ਹੈ ਨਾ? ਤੇ ਮੇਰੀ ਸੁਣ ਗੱਲ, ਜੋ ਤੁਸੀਂ ਸਾਡੇ ਨਾਲ ਕੀਤਾ ਵਾ ਨਾ, ਤੁਹਾਡੇ ਘਰ ਨਾ ਹੀ ਆਏਗਾ, ਠੀਕ ਹੈ ਨਾ? ਇਹ ਸਾਰਿਆਂ ਨੂੰ ਪਤਾ ਵਾ ਜੋ ਤੁਸੀਂ ਸਾਡੇ ਨਾਲ ਕੀਤਾ ਸੀ। ਤੁਸੀਂ ਮਰਵਾਉਣ ਤੱਕ ਚੱਲ ਗਏ ਹੋ ਮੈਨੂੰ। ਮਾੜੀ ਮੋਟੀ ਸ਼ਰਮ ਕਰ ਲੈਂਦੇ, ਸਾਡਾ ਭਰਾ ਹੀ ਤੇ ਅਸੀਂ ਕੀ ਕਰਨ ਲੱਗੇ ਆ? ਤੂੰ ਨਾਲ ਹੋ ਕੇ ਨਾ ਸਾਰਾ ਕੰਮ ਕਰਵਾਇਆ ਵਾ। ਲਵਲੀ ਨਹੀਂ ਚਾਹੁੰਦਾ ਇਹ ਕੰਮ ਕਰਨਾ। ਹੁਣ ਜੇ ਆਪਣੇ ਤੇ ਮਾੜੇ ਦਿਨ ਆਉਂਦੇ ਆ ਨਾ, ਹੁਣ ਤੂੰ ਸੱਚੀ ਹੋਣ ਆ ਗਈ ਆ।
ਭਾਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਮੈਂ ਤੁਹਾਡੇ ਵੱਲ ਆਈ ਆ ਨਾ ਤੇ ਕੁਛ ਸੋਚ ਸਮਝ ਕੇ ਹੀ ਆਈ ਆ, ਆਪਣੇ ਸਮਝ ਕੇ ਹੀ ਆਈ ਆ ਕਿ ਤੁਸੀਂ ਮੇਰਾ ਸਾਥ ਦਿਓਗੇ।
ਰੁਪਿੰਦਰ, ਆਪਣੇ ਸਮਝਿਆ ਹੀ ਕਦੋਂ ਸੀ ਤੁਹਾਨੂੰ?
ਸੰਦੀਪ, ਇਦਾਂ ਦੀਆਂ ਗੱਲਾਂ ਨਾ ਕਰ। ਜੇ ਮੇਰੇ ਨਾਲ ਆਹ ਕੁਝ ਬਣਨ ਦਿਆ ਵਾ ਤੇ ਤੁਸੀਂ ਤੇ ਸਾਥ ਦਿਓ।
ਰੁਪਿੰਦਰ, ਅਸੀਂ ਤੇ ਨਹੀਂ ਸਾਥ ਦੇਣਾ। ਤੂੰ ਸਾਡਾ ਕਿੰਨਾ ਕੁ ਸਾਥ ਦਿੱਤਾ ਸੀ?
ਸਾਨੂੰ ਘਰੋਂ ਕੱਢਿਆ, ਠੀਕ ਹੈ ਨਾ? ਤੈਨੂੰ ਪਤਾ ਨਾ, ਉਹ ਦਿਨ ਚੇਤਾ ਕਰ ਲਾ।
ਧੱਕੇ ਮਾਰ ਮਾਰ ਕੱਢਿਆ ਸੀ ਸਾਨੂੰ। ਸਾਡੇ ਕੋਲ ਤੇ ਕੁਝ ਹੈ।
ਕੁਝ ਵੀ ਹੈ ਨਹੀਂ ਸਾਡੇ ਕੋਲ।
ਚੱਲ ਹੈ ਤੇ ਸਹੀ ਆ, ਜੇ ਹੁਣ ਗਲਤੀ ਆ ਇਨਸਾਨ ਕੋਲੋਂ ਹੀ ਹੁੰਦੀ ਆ। ਮੈਂ ਕਿਹੜਾ ਜਾਣਬੁੱਝ ਕੇ ਆ ਸਭ ਕੁਝ ਕੀਤਾ ਆ।
ਰੁਪਿੰਦਰ, ਭਾਵੇਂ ਤੂੰ ਹੱਥ ਜੋੜ, ਭਾਵੇਂ ਤੂੰ ਤਰਲੇ ਮਾਰ, ਅਸੀਂ ਨਹੀਂ ਮਦਦ ਕਰਨੀ ਤੁਹਾਡੀ, ਠੀਕ ਆ ਨਾ? ਤੁਸੀਂ ਤੇ ਸਾਨੂੰ ਮਾਰਨ ਤੱਕ ਚੱਲ ਗਏ, ਕੋਈ ਕਸਰ ਨਹੀਂ ਛੱਡੀ ਰੁਪਿੰਦਰ। ਹੁਣ ਤੂੰ ਸਾਡੇ ਤਰਲੇ ਕੱਢਣ ਆ ਗਈ ਆ।
ਸੰਦੀਪ, ਬਸ ਕਰ। ਜੇ ਤੇ ਪੁਰਾਣੀਆਂ ਗੱਲਾਂ ਪੁੱਟਦੇ ਰਹੇ ਨਾ, ਫੇਰ ਤੇ ਸਮਝਾ ਕਿਸੇ ਗੱਲ ਦਾ ਹੱਲ ਹੈ ਨਹੀਂ ਆ।
ਰੁਪਿੰਦਰ, ਉਹ ਗੱਲਾਂ ਸਾਨੂੰ ਹਜੇ ਤੱਕ ਯਾਦ ਵਾ, ਉਹ ਭੁੱਲਣੀਆਂ ਨਹੀਂ ਹੈਗੀਆਂ।
ਉਹ ਸੰਦੀਪ, ਬੰਦੇ ਨੇ ਗਲਤੀ ਇੱਕ ਦੀ ਕੀਤੀ ਉਹਨੇ ਤਾਂ ਵਾ। ਕਦੀ ਇਹ ਚੋਰੀਆਂ ਕਰਦੀ ਸੀ, ਕਦੀ ਇਹ ਮੈਨੂੰ ਮਰਵਾਉਂਦੀ ਸੀ, ਕੀ ਕੀ ਨਹੀਂ ਕੀਤਾ ਇਹਨੇ ਸਾਡੇ ਨਾਲ। ਇਹਨੂੰ ਚੁੱਪ ਕਰਕੇ ਨਾ
ਮੇਰੇ 'ਚ
ਚੱਲ ਵੀਰ ਜੀ, ਤੁਹਾਡੇ ਗਾੜੀ ਨਾ ਹੱਥ ਜੋੜ ਦਿੰਨੀ ਦੋਵਾਂ ਗਾੜੀ।
ਤੁਹਾਡੇ ਘਰੋਂ ਚੱਲ ਜਾ। ਤੂੰ ਸਾਡੇ ਕਿਹੜੀ ਹੱਥ ਨਾਲ ਜੋੜ, ਠੀਕ ਹੈ ਨਾ?
ਹੋਰ ਦੱਸੋ।
ਆਪਾਂ ਤੇਰੇ ਕਿਹੜੀ ਜੋੜ ਦਿੰਨੇ ਆ, ਤੂੰ ਘਰੋਂ ਚੱਲ ਜਾ, ਠੀਕ ਹੈ ਨਾ?
ਰੁਪਿੰਦਰ, ਤੂੰ ਸਾਡੇ ਘਰ ਨਾ ਆਇਆ ਕਰ।
ਸੰਦੀਪ, ਨਾ ਇਦਾਂ ਕਰ ਮੇਰੇ ਨਾਲ। ਜੇ ਮੇਰੇ ਤੇ ਆ ਬਿਪਤਾ ਪਈ ਆ, ਇਹ ਹੁਣ ਤੁਸੀਂ ਕੱਟਣੀ ਆ।
ਰੁਪਿੰਦਰ, ਜਦੋਂ ਸਾਡੇ ਤੇ ਵਿਪਤਾ ਪਈ ਸੀ ਉਦੋਂ ਤੁਸੀਂ ਕਿੰਨਾ ਕੁ ਸਾਥ ਦਿੱਤਾ ਸੀ। ਮੰਮੀ ਨੂੰ ਭੇਜਦੇ ਹੁੰਦੇ ਸੀ ਨਾ, ਜਾ ਕੇ ਤੇ ਲੜ ਕੇ ਆਓ। ਅਸੀਂ ਕਿੱਦਾਂ ਟਾਈਮ ਪਾਸ ਕੀਤਾ ਵਾ, ਇਹ ਤੇ ਸਾਨੂੰ ਹੀ ਪਤਾ ਵਾ ਨਾ ਕਿੱਦਾਂ ਦਿਨ ਕੱਟੇ ਆ। ਰੁਪਿੰਦਰ, ਜੇ ਅੱਜ ਅਸੀਂ ਆਪਣੇ ਪੈਰਾਂ ਤੇ ਆਏ ਆ ਨਾ, ਤੇ ਸਾਨੂੰ ਸੁੱਖ ਦੀ ਜ਼ਿੰਦਗੀ ਜੀ ਲੈਣ ਦੇ।
ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਹਿਣ ਦੀ। ਤੁਸੀਂ ਆਪਣੀ ਜ਼ਿੰਦਗੀ ਨਾ ਭਾਵੇਂ ਜਿੱਦਾਂ ਮਰਜ਼ੀ ਜੀਓ, ਮੈਂ ਤੁਹਾਡੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੀ ਤੇ ਨਾ ਮੈਂ ਇਹ ਕੰਮ ਵਾਸਤੇ ਆਈ ਆ। ਮੈਂ ਵੀਰ ਜੀ ਇਹ ਗੱਲੋਂ ਆਈ ਆ ਵੀ ਆਪਣੇ ਵੀਰ ਨੂੰ ਸਮਝਾਓ ਥੋੜਾ ਬਹੁਤਾ, ਉਹਨਾਂ ਨੂੰ ਕਹੋ ਵੀ ਆਹ ਵਾਲੇ ਕੰਮ ਛੱਡ ਦਿਓ, ਕਿੰਨਾ ਕੁ ਚਿਰ ਆਹ ਵਾਲੇ ਕੰਮ ਚੱਲਣੇ ਆ। ਮੈਂ ਤੁਹਾਨੂੰ ਇਹ ਕਹਿੰਨੀ ਆ ਵੀ ਜਿੱਥੇ ਤੁਸੀਂ ਕੰਮ ਤੇ ਜਾਂਦੇ ਆ ਨਾ, ਉਹਨਾਂ ਨੂੰ ਵੀ ਨਾਲ ਲੈ ਜਾਇਆ ਕਰੋ। ਚੱਲ ਥੋੜਾ ਬਹੁਤਾ ਧਿਆਨ ਇੱਧਰ ਉੱਧਰ ਹੋਵੇ ਨਾ ਤੇ ਚੱਲ ਬੰਦੇ ਦਾ ਮਨ ਲੱਗਾ ਰਹਿੰਦਾ ਵਾ। ਹੁਣ ਉਹ ਤੇ ਇੱਕੋ ਕੰਮ ਪਾਸੇ ਹੋ ਗਏ ਆ ਵੀ ਮੈਂ ਬਸ ਜਿਹੜਾ ਕੰਮ ਕਰਨ ਦਿਆਂ ਨਾ ਉਹੀ ਕਰੀ ਜਾਵਾਂ।
ਉਹ ਰੁਪਿੰਦਰ, ਚਲਾਕ ਨਾ ਬਣ, ਠੀਕ ਹੈ ਨਾ? ਤੈਨੂੰ ਇਹੋ ਹੀ ਹੈ ਨਾ, ਇਹਦਾ ਕੰਮ ਕੋ ਚੱਲ ਪਿਆ ਵਾ ਕਿ ਮੇਰੇ ਨਾਲ ਮਸ਼ੀਨ ਤੇ ਚੱਲ ਜੂਗਾ, ਮੇਰੀ ਮਸ਼ੀਨ ਵੇਚ ਦੂਗਾ। ਇਹ ਕੰਮ ਨਹੀਂ ਕਦੇ ਵੀ ਹੋਣਾ, ਠੀਕ ਹੈ ਨਾ?
ਚਲਾਕੀਆਂ ਵੇਖ ਲਓ ਕਿੱਡੀਆਂ ਖੇਡਣ ਡੇ ਆ। ਕਹਿੰਦੇ ਹੋਣੇ ਆ ਕਿ ਇਹਨਾਂ ਦਾ ਕੰਮ ਤੁਰਿਆ ਕਿਉਂ ਆ।
ਕੀ ਪਤਾ ਕੀ ਸੋਚ ਕੇ ਆਈ ਹੈ ਸੰਦੀਪ, ਕੀ ਨਹੀਂ ਹੈ।
ਤੁਹਾਡੇ ਮਨ ਦਾ ਭੁਲੇਖਾ ਵਾ ਇਹ।
ਲੇਖਾ ਸਾਡੇ ਮਨ ਦਾ।
ਰੁਪਿੰਦਰ, ਹੁਣ ਨਹੀਂ ਵਿਸ਼ਵਾਸ ਕਰ ਸਕਦੇ ਤੇਰੇ ਤੇ, ਬਥੇਰਾ ਵਿਸ਼ਵਾਸ ਕਰਕੇ ਵੇਖ ਲਿਆ ਵਾ। ਆਪਣੀ ਭੈਣ ਮੰਨਦੀ ਸੀ ਤੈਨੂੰ ਮੈਂ।
ਸੰਦੀਪ, ਜੋ ਗੱਲਾਂ ਤੇਰੇ ਮਨ 'ਚ ਚੱਲਣ ਦੀਆਂ ਵਾ ਨਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਸੱਚ ਪੁੱਛੇ ਨਾ ਤੇ ਮੈਂ ਸਹੁੰ ਖਾ ਕੇ ਕਹਿੰਨੀ ਆ। ਹੋਰ
ਰੁਪਿੰਦਰ,
ਉਹ ਸੰਦੀਪ,
ਦੱਸ ਕੀ ਕਰਾਂ?
ਜਿਹਦੀ ਮਰਜ਼ੀ ਸਹੁੰ ਖਾ ਤੂੰ।
ਇਹਨੂੰ ਜਾਣ ਦੇ। ਰੁਪਿੰਦਰ, ਜਾ ਆਪਣੇ ਘਰ ਜਾ, ਜਾ ਚੱਲ ਜਾ। ਆਪਾਂ ਤੇਰੇ ਨਾਲ ਕੋਈ ਗੱਲ ਨਹੀਂ।
ਵੀਰ ਜੀ, ਨਾ ਏਦਾਂ ਕਰੋ।
ਉਹ ਨਹੀਂ, ਬਹੁਤੇ ਸੱਚੇ ਨਾ ਹੋ, ਠੀਕ ਹੈ ਨਾ? ਤੇ ਜਾਓ ਆਪਣੇ ਘਰ।
ਜਾ ਰੁਪਿੰਦਰ ਆਪਣੇ ਘਰ।
ਵੇਖ ਲਓ ਸਕੀਮਾਂ ਇਹਨਾਂ ਦੀਆਂ ਵੇਖੀਆਂ, ਕਹਿੰਦੇ ਹੋਣੇ ਆ ਕਿ ਦਲਜੀਤ ਦੀ ਮਸ਼ੀਨ ਵਿਕ ਜਾਊਗੀ।
ਸੰਦੀਪ, ਆਪਾਂ ਮੰਨਣੀ ਆ, ਸਾਨੂੰ ਵੀ ਪਤਾ ਵਾ ਇਹ ਕਿਹੜੇ ਕੰਮ ਨੂੰ ਆਈ, ਠੀਕ ਹੈ ਨਾ?
ਤੁਸੀਂ ਛੇਤੀ ਪਿਘਲ ਜਾਂਦੇ ਨੇ ਇਹਨਾਂ ਦੀ ਗੱਲਾਂ 'ਚ।
ਉਹ ਮੈਨੂੰ ਪਤਾ ਵਾ, ਐਡੀ ਛੇਤੀ ਮਾਫੀ ਮੰਗਣ ਵਾਲੀ ਹੈ ਨਹੀਂ ਇਹ, ਕੋਈ ਨਾ ਕੋਈ ਗੱਲ ਹੈਗੀ ਹੈ ਵਿੱਚ।
ਅੱਗੇ 20 ਵਾਰਾਂ ਮਾਫੀ ਮੰਗੀ ਆ, ਫੇਰ ਉਹ ਗਲਤੀ।
ਨਾਲੇ ਜਿਹਨੂੰ ਕਹਿੰਦੀ ਸਮਝਾ ਕੇ ਵੇਖੋ, ਉਹਨੂੰ ਮੈਂ ਬੜੀ ਵਾਰੀ ਸਮਝਾ ਕੇ ਵੇਖ ਲਿਆ ਵਾ, ਉਹ ਨਹੀਂ ਸਮਝਦਾ ਕਿਸੇ ਦੀ ਵੀ ਗੱਲ।
ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਜੋ ਮਰਜ਼ੀ ਕਹਿੰਦੇ ਰਹਿਣ, ਭਾਵੇਂ ਮਾਫੀਆਂ ਮੰਗਣ ਭਾਵੇਂ ਹੱਥ ਜੋੜਨ।
ਇੱਥੇ ਬੈਠੇ ਦੀਦੀ?
ਆ ਧੁੱਪੇ ਬਹਿ ਗਈ ਇੱਥੇ, ਠੀਕ ਨਹੀਂ।
ਕੀ ਗੱਲ ਹੋ ਗਈ ਆ?
ਬੁਖਾਰ ਜਿਹਾ ਹੋ ਗਿਆ ਈ।
ਚੱਲ ਨਾ ਧਿਆਨ ਰੱਖਿਆ ਕਰੋ, ਠੰਡ ਬੜੀ ਆ।
ਆਹ ਲਿਆਂਦੀ ਆ ਦਵਾਈ।
ਅੱਛਾ।
ਹਾਂ, ਫਰਕ ਹੋਰ ਅੱਗੇ ਨੂੰ।
ਚੱਲ ਕੋਈ ਨਹੀਂ, ਪੈ ਜਾਣਾ ਵਾ।
ਤੂੰ ਬੜਾ ਮੂੰਹ ਸੁੱਟਿਆ, ਕੀ ਗੱਲ ਆ?
ਕੁਛ ਵੀ ਨਹੀਂ, ਗੱਲ ਕੀ ਹੋਣੀ, ਉਦਾਂ ਹੀ ਬਸ ਉਧਰੋਂ ਆਈ ਸੀ।
ਬੜੀ ਢਿੱਲੀ ਜਿਹੀ ਲੱਗਣ ਡਈ ਆ ਫਿਰ ਵੀ।
ਕੁਛ ਨਹੀਂ, ਢਿੱਲੇ ਢੁੱਲੇ ਕਾਹਦੇ ਹੋਣਾ ਵਾ ਦੀਦੀ, ਤੁਹਾਨੂੰ ਪਤਾ ਹੀ ਆ ਜੋ ਕੋ ਹੋਣ ਦਿਆ ਵਾ। ਦਲਜੀਤ ਘਰ ਗਈ ਸੀ ਤੇ ਮੈਂ ਤੇ ਸੋਚਿਆ ਵੀ ਚੱਲ ਜੋ ਪਿੱਛੇ ਹੋ ਗਿਆ ਵਾ ਨਾ, ਉੱਤੇ ਹੁਣ ਮਿੱਟੀ ਪਾ ਕੇ ਤੇ ਚੱਲ ਆਪਣੇ ਭਰਾ ਨੂੰ ਕਿਸੇ ਕੰਮ ਕਾਰ ਤੇ ਲਵਾਓ, ਚੱਲ ਉਹ ਵੀ ਕਿਸੇ ਪਾਸੇ ਜਾਣ ਵਾਲਾ ਬਣ ਜਾਊਗਾ। ਹੁਣ ਤੁਹਾਨੂੰ ਵੀ ਪਤਾ ਵਾ ਦੀਦੀ, ਨੌਕਰੀ ਤੇ ਤੇ ਜਾਇਆ ਨਹੀਂ ਜਾਣਾ ਤੇ ਨਾ ਹੁਣ ਉਹ ਗੱਲ ਬਣਨੀ ਆ, ਤੇ ਖਰਚੇ ਘਰਾਂ ਦੇ ਕਿੰਨੇ ਆ, ਉਹ ਤਾਂ ਹੁਣ ਪੂਰੇ ਹੋਣ ਨਹੀਂ ਡਏ। ਤੇ ਮੈਂ ਤਾਂ ਗਈ ਸੀ ਉਧਰ ਤੇ ਅਗਲਿਆਂ ਨੇ ਨਾ ਘੜ ਕੇ ਜਵਾਬ ਦੇਤਾ ਉਸੇ ਵੇਲੇ ਵੀ ਨਾ, ਅਸੀਂ ਨਹੀਂ ਕੁਝ ਵੀ ਕਰ ਸਕਦੇ। ਉਹ ਤਾਂ ਸਗੋਂ ਘੱਟ ਬੋਲਦਾ ਸੀ, ਦੂਜੀ ਦੀਆਂ ਗੱਲਾਂ ਸਗੋਂ ਵੱਧ ਸੀ। ਉਹਨੂੰ ਖਰੇ ਕਾਹਦਾ ਪਾਰਾ ਹਾਈ ਹੋਇਆ ਉਹਦਾ, ਉਹਦੀ ਤੇ ਆਕੜ ਹੀ ਬੜੀ ਹੋਈ ਆ ਤੇ।
ਚੱਲ ਭਰਾ ਹੀ ਜੇ ਕਿਤੇ ਨੌਕਰੀ ਤੇ ਲਵਾ ਦਿੰਦਾ, ਕਿੱਡੀ ਕੀ ਗੱਲ ਸੀ। ਇਹਨਾਂ ਨੇ ਚਾਰ ਪੈਸੇ ਕੀ ਨਵੇਂ ਨਵੇਂ ਵੇਖ ਲਏ ਆ, ਇਹਨਾਂ ਦੋਵਾਂ ਜੀਆਂ ਦੀ ਬੜੀ ਆਕੜ ਹੋ ਗਈ ਆ। ਬੰਦੇ ਨੂੰ ਤੇ ਬੰਦਾ ਹੀ ਨਹੀਂ ਸਮਝਦੇ। ਜੇ ਤੂੰ ਗਈ ਹੀ ਤੇ ਜੇ ਲਵਾ ਦਿੰਦੇ ਨੌਕਰੀ ਤੇ ਤੇ ਕੀ ਗੱਲ ਹੋਈ ਨੀ?
ਨਾ ਦੀਦੀ, ਕੀ ਪਤਾ ਉਹਨਾਂ ਦੇ ਮਨ 'ਚ ਕੀ ਚੱਲਣ ਦਿਆ ਤੇ ਕੀ ਨਹੀਂ। ਅਗਲੇ ਤੇ ਗੱਲ ਗਾੜੀਓ ਕਰ ਨਹੀਂ ਦਿੰਦੇ, ਇੱਕ ਦੇ ਚਾਰ ਜਵਾਬ ਦਿੰਦੇ ਆ ਗਾੜੀਓ। ਤੇ ਚਲੋ ਕੋਈ ਗੱਲ ਨਹੀਂ ਆ, ਜੇ ਇਹ ਸਾਡੇ ਨਾਲ ਇਦਾਂ ਡਏ ਆ ਨਾ ਕਰਨ ਤੇ ਕਰ ਲੈਣ ਦੋ, ਟਾਈਮ ਤੇ ਔਖਾ ਸੌਖਾ ਬੰਦੇ ਦਾ ਲੰਘ ਹੀ ਜਾਂਦਾ ਵਾ।
ਉਹ ਤੇ ਲੰਘ ਹੀ ਜਾਂਦਾ।
ਕਿੱਡੀ ਕੁ ਗੱਲ ਵਾ ਭਲਾ।
ਰੁਪਿੰਦਰ, ਤੂੰ ਤੇ ਜਾਣ ਕੇ ਗਈ ਉਧਰ। ਮੈਂ ਤੈਨੂੰ ਆਖਿਆ ਵੀ ਸੀ ਕਿ ਜਿੱਥੇ ਨਸ਼ਾ ਛਡਾਉਂਦੇ ਆ ਉੱਥੇ ਲਵਲੀ ਨੂੰ ਛੱਡ ਵੋ।
ਦੀਦੀ, ਤੁਸੀਂ ਤਾਂ ਇੰਨੀ ਗੱਲ ਕਹਿ ਦਿੰਦੇ ਆ, ਪਰ ਹੁਣ ਜਾਣ ਵਾਲਾ ਜਾਵੇ, ਨਾਲ ਤੁਰੇ ਤੇ ਫੇਰ ਹੀ ਆ ਨਾ। ਅਸੀਂ ਹੁਣ ਇਕੱਲੇ ਜਾਣੇ ਕੀ ਕਰੀਏ? ਜੇ ਉਹਨਾਂ ਨੂੰ ਇੰਨੀ ਗੱਲ ਕਹਿੰਦੇ ਆ ਵੀ ਚੱਲ ਤੁਸੀਂ ਨਾਲ ਚਲੋ ਸਾਡੇ ਤੇ ਚੱਲ ਇਹੋ ਹੀ ਕੰਮ ਕਰਾ ਦਿਓ।
ਚੱਲ ਇਹ ਨਹੀਂ ਜਾਂਦਾ ਤਾਂ ਆਪਣੇ ਭਰਾ ਨੂੰ ਕਹਿ, ਆਪੇ ਉਹ ਨਾਲ ਜਾਏਗਾ, ਲੈ ਜਾਏਗਾ ਇਹਨੂੰ।
ਭਰਾ ਤੇ ਵਿਚਾਰਾ ਬਾਹਰ ਵਾ, ਉਹਨੂੰ ਮੈਂ ਕੀ ਦੱਸਾਂ? ਜੇ ਉਹਨੂੰ ਦੱਸਾਂ ਤੇ ਕੀ ਵਿਚਾਰੇ ਤੇ ਬੀਤੇ। ਉਹਨੇ ਤੇ ਆਪਣੇ ਵੱਲੋਂ ਸਾਰਾ ਕੁਝ ਚੰਗਾ ਲੱਭ ਕੇ ਦਿੱਤਾ ਸੀ ਕਿ ਚੱਲ ਸਾਰਾ ਕੁਝ ਵਧੀਆ ਵਾ, ਘਰ ਬਾਰ ਵਧੀਆ ਬਣਿਆ ਵਾ ਤੇ ਚਲੋ ਮੁੰਡਾ ਵੀ ਚੰਗਾ ਵਾ। ਹੁਣ ਇੰਨਾ ਥੋੜਾ ਪਤਾ ਸੀ ਵੀ ਮਗਰੋਂ ਆਣ ਕੇ ਤੇ ਇਦਾਂ ਦੇ ਕੰਮ ਕਰਨ ਲੱਗ ਪੈਣਾ ਇਹਨਾਂ ਨੇ।
ਆਹੋ, ਆਪਣੇ ਵੱਲੋਂ ਤੇ ਸੋਚਦੇ ਆ ਕਿ ਚੱਲ ਵਧੀਆ ਸੀ।
ਨਾ।
ਬਾਕੀ ਰੁਪਿੰਦਰ, ਉਹਨਾਂ ਨੂੰ ਕੀ ਪਤਾ ਕਿ ਇਹਨੇ ਨਸ਼ੇ ਕਰਨ ਡੈ ਪੈਣਾ ਵਾ। ਬਾਕੀ ਹੁਣ ਕਰਮਾਂ ਦੀ ਗੱਲ ਵਾ।
ਚੱਲ ਕੋਈ ਗੱਲ ਨਹੀਂ ਦੀਦੀ, ਜੋ ਕਰਮਾਂ ਦੇ ਵਿੱਚ ਵਾ ਉਹ ਤੇ ਹੋ ਕੇ ਹੀ ਰਹਿਣਾ ਵਾ, ਕੀ ਕਰ ਸਕਦੇ ਆ ਹੁਣ।
ਆਹੋ, ਹੁਣ ਕੀ ਕਰ ਲੈਣਾ।
ਤੇ ਬਾਕੀ ਨਾ ਦਵਾਈ ਦੂਈ ਲਿਆਓ, ਮੌਸਮ ਹੁਣ ਬਦਲਿਆ ਵਾ।
ਨਹੀਂ, ਦਵਾਈ ਤੇ ਲਿਆਂਦੀ ਆ।
ਨਾ ਚੱਲ ਠੀਕ ਆ, ਜਾਵਾਂ ਫਿਰ ਮੈਂ ਵੀ।
ਬਹਿ ਜਾ।
ਨਹੀਂ ਨਹੀਂ, ਆਉਂਗੀ ਫਿਰ, ਉਹਦੇ ਲੰਘਦੀ ਲੰਘਦੀ ਮੈਂ ਕਿਹਾ ਚੱਲ ਵੇਖ ਜਾਨੀ ਬੈਠੇ ਸੀ।
ਠੀਕ। ਹਾਂ ਜੀ, ਤਰਲੇ ਮਾਰਦੀ ਫਿਰਦੀ ਆ। ਪਹਿਲਾਂ ਤਾਂ ਉਹਨਾਂ ਨੂੰ ਕੋਈ ਸਮਝਦੀ ਨਹੀਂ ਸੀ, ਉਹਨਾਂ ਨੂੰ ਤਾਂ ਮਾਰਨ ਨੂੰ ਫਿਰਦੀ ਸੀ। ਕੋਈ ਗੱਲ ਨਹੀਂ, ਗਾਂਹ ਨੂੰ ਵੇਖੀ ਤੇਰੇ ਨਾਲ ਬਣਦਾ ਕੀ ਆ, ਹਜੇ ਤੇ ਬੜਾ ਕੁਛ ਹੋਣਾ ਵਾ।
ਆਹੋ, ਕੀ ਕਰਦੀ ਆਈ ਆਂ?
ਕਰਨਾ ਕੁਰਨਾ ਕੀ ਆ, ਉਧਰ ਗਈ ਸੀ ਜਰਾ ਕੁ ਦਲਜੀਤ ਭਾਜੀ ਘਰ।
ਅੱਛਾ, ਕੀ ਕਰਨ ਗਈ ਸੀ ਉੱਧਰ?
ਕਰਨ ਤੇ ਕੁਝ ਵੀ ਨਹੀਂ, ਮੈਂ ਤਾਂ ਸਗੋਂ ਇਹ ਕਹਿਣ ਗਈ ਸੀ ਵੀ ਚੱਲ ਭਰਾ ਆਪਣੇ ਨੂੰ ਸੁਧਾਰੋ ਥੋੜਾ ਬਹੁਤਾ, ਜੇ ਸਮਝਦੇ ਸਮਝਾਓ ਉਹਨੂੰ।
ਅੱਛਾ।
ਤੇ ਗਾੜੀਆਂ ਅਹੇ ਨਹੀਂ ਜੀ, ਅਸੀਂ ਉਹਨੂੰ ਕੀ ਕਹਿਣਾ ਵਾ, ਕੀ ਪਤਾ ਵਾ ਤੁਸੀਂ ਫੇਰ ਨੀ ਕੋਈ ਸਕੀਮ ਲਾਈ, ਚਾਹੇ ਕੁਛ ਕਰਨਾ ਤਾਂ ਨਹੀਂ ਆ।
ਅੱਛਾ।
ਮੈਂ ਕਿਹਾ ਦੱਸ ਇਹ ਥੋੜਾ ਵਾ ਵੀ ਹੁਣ ਸਦਾ ਬੰਦਾ ਇੱਕੋ ਜਿਹੇ ਕੰਮ ਹੀ ਕਰਦਾ ਰਹਿੰਦਾ ਵਾ।
ਤੇ ਦਲਜੀਤ ਹੈ ਨਹੀਂ ਘਰ?
ਦਲਜੀਤ ਨੂੰ ਇੰਨੀ ਗੱਲ ਕਹੀ ਮੈਂ ਜਾ ਕੇ, ਤੇ ਮੁੜ ਕੇ ਸੰਦੀਪ ਆ ਗਈ, ਤੇ ਉਹ ਅਹੇ ਨਹੀਂ ਜੀ, ਅਸੀਂ ਨੀ ਤੁਹਾਡੇ ਤੇ ਯਕੀਨ ਕਰਦੇ ਹੈਗੇ, ਅਸੀਂ ਨੀ ਗਾ ਤੁਹਾਡਾ ਸਾਥ ਸੂਥ ਦੇਣਾ ਹੈਗਾ, ਜੋ ਮਰਜ਼ੀ ਕਰਦੇ ਰਹੋ।
ਅੱਛਾ।
ਅਸੀਂ ਏਦਾਂ ਦੀਆਂ ਗੱਲਾਂ ਕਰਦੀ ਜੇ ਗਾੜੀਓ।
ਤੇ ਹੁਣ ਮੇਰੀ ਗੱਲ ਸੁਣ, ਉੱਧਰ ਤੁਰ ਪਈ ਤੂੰ, ਪਹਿਲਾਂ ਹੀ ਸਮਝ ਆਂਦੀ ਆਹ ਕੁਛ ਤਾਂ ਨਾ ਹੁੰਦਾ, ਇੱਥੋਂ ਤੱਕ ਜਾਣਾ ਹੀ ਨਹੀਂ ਸੀ। ਜੇ ਕਿਤੇ ਤੂੰ ਚੰਗੀ ਰਹਿੰਦੀ ਨਾ ਤੇ ਇਹ ਕੰਮ ਨਹੀਂ ਹੋਣਾ, ਤੇ ਤੇਰਾ ਹੀ ਸਭ ਕੀਤਾ ਕਰਾਇਆ ਵਾ।
ਮੰਮੀ, ਉਦੋਂ ਤਾਂ ਤੁਸੀਂ ਵੀ ਸਾਰਿਆਂ ਤੋਂ ਮੂਹਰੇ ਸੀ, ਕਹਿੰਦੇ ਸੀ ਵੀ ਆਹ ਕੰਮ ਏਦਾਂ ਕਰ ਲਈਏ, ਓਦਾਂ ਕਰ ਲਈਏ। ਹੁਣ ਸਾਰਾ ਚਿੱਕੜ ਮੇਰੇ ਤੇ ਸੁੱਟੀ ਜਾਂਦੇ ਆ। ਇਹ ਗੱਲਾਂ ਪਹਿਲਾਂ ਸੋਚੀ ਦੀਆਂ ਹੋਈ ਦੀਆਂ ਵਾ ਨਾ, ਹੁਣ ਸਾਰੀ ਗੱਲ ਮੇਰੇ ਤੇ ਸੁੱਟ ਦਿੰਦੇ ਆ। ਉਹਨਾਂ ਦੇ ਇੰਨੀ ਗੱਲ ਕਹਿਤੀ ਆ, ਪਰ ਤੁਸੀਂ ਤੇ ਨਾ ਏਦਾਂ ਕਰੋ, ਤੁਸੀਂ ਤੇ ਮੇਰੇ ਨਾਲ ਤੁਰੋ। ਜੇ ਹੁਣ ਉਹਨਾਂ ਨੂੰ ਸੁਧਾਰਾਂਗੇ ਤੇ ਘਰ ਆਪਣਾ ਥੋੜਾ ਬਹੁਤਾ ਬਚ ਜਾਊਗਾ, ਨਹੀਂ ਤੇ ਆਪਣਾ ਤਾਂ ਨਾ ਘਰ ਖਰਾਬ ਹੀ ਆ ਇੱਕ ਹਿਸਾਬ ਨਾਲ। ਨਾਲੇ ਕੌਣ ਜਰਦਾ ਵਾ?
ਮੇਰੀ ਗੱਲ ਸੁਣ। ਆਹੋ, ਇਹ ਤਾਂ ਹੈ ਹੀ ਆ।
ਤੁਹਾਨੂੰ ਪਤਾ ਹੀ ਆ, ਭਾਵੇਂ ਜਿੱਦਾਂ ਮਰਜ਼ੀ ਭਰਾ ਵਾ, ਕੌਣ ਸਾਥ ਦਿੰਦਾ ਵਾ?
ਮੇਰੀ ਗੱਲ ਸੁਣ, ਹੁਣ ਉਹਨੇ ਨਹੀਂ ਜਾਣਾ। ਜਿੰਨੀ ਤੂੰ ਦਲਜੀਤ ਦੀ ਕੀਤੀ ਦੀ ਹੈ ਨਾ, ਉਹ ਹੁਣ ਤੁਰ ਪਏਗਾ ਤੁਹਾਡੇ ਨਾਲ? ਕਦੀ ਵੀ ਨਹੀਂ ਜਾਂਦਾ। ਜਦੋਂ ਹੀ ਆਉਂਦਾ ਰਿਹਾ ਉਦੋਂ ਬੇਇੱਜ਼ਤੀ ਕਰਦੀ ਰਹੀ ਆ ਤੂੰ ਉਹਦੀ। ਤੂੰ ਤਾਂ ਇਹ ਵੀ ਨਹੀਂ ਸੋਚਿਆ ਵੀ ਮੈਨੂੰ ਵੱਡਾ ਵਾ। ਥੋੜਾ ਦਿਮਾਗ ਲਾ ਲਿਆ ਕਰ। ਹੁਣ ਨਹੀਂ ਤੁਰਨਾ ਉਹਨੇ ਤੇਰੇ ਨਾਲ, ਜੋ ਮਰਜ਼ੀ ਕਰਦੀ ਰਹੋ।
ਚਲੋ ਮੰਮੀ, ਕੋਈ ਗੱਲ ਨਹੀਂ ਆ, ਜੇ ਨਹੀਂ ਨਾ ਨਾਲ ਜਾਣਾ ਤੇ ਨਾ ਜਾਣ ਬੇਸ਼ੱਕ, ਟਾਈਮ ਤੇ ਮੇਰਾ ਲੰਘ ਹੀ ਜਾਣਾ ਵਾ, ਐਡੀ ਗੱਲ ਨਹੀਂ ਹੈਗੀ। ਪਰ ਇਹ ਆ ਵੀ ਗੱਲਾਂ ਤੇ ਚੇਤੇ ਰਹਿਣਗੀਆਂ ਨਾ ਵੀ ਏਦਾਂ ਇਹਨਾਂ ਨੇ ਕਰਨੀਆਂ ਵਾ।
ਉਹ ਤਾਂ ਰਹਿਣੀਆਂ ਨੇ। ਉਹ ਤਾਂ ਰਹਿਣੀ, ਉਹਨੂੰ ਨਹੀਂ ਰਹਿਣੀਆਂ ਜੋ ਕੁਛ ਤੂੰ ਇਹਦੇ ਨਾਲ ਕੀਤਾ ਦਾ ਵਾ। ਸੋਚ ਲਿਆ ਕਰ।
ਚਲੋ ਕੋਈ ਗੱਲ ਨਹੀਂ ਮੰਮੀ,
ਤੂੰ ਲੈ ਜਾ ਕਿਸੇ ਨੂੰ ਨਾਲ ਤੇ ਨਾ ਉਹਨੂੰ ਲੈ ਜਾ ਮੁੰਡੇ ਨੂੰ।
ਤੁਸੀਂ ਵੀ ਨਾ ਜਾਓ, ਉਹ ਵੀ ਨਾ ਜਾਣ, ਕੋਈ ਗੱਲ ਨਹੀਂ ਆ, ਚੱਲ ਜੂ ਮੈਂ ਆਪੇ ਇਕੱਲੀ ਲੈ ਕੇ। ਪਰ ਇਹ ਵਾ ਵੀ ਟਾਈਮ ਤੇ ਲੰਘ ਗਿਆ ਤੇ ਮੁੜ ਕੇ ਤੁਸੀਂ ਆਪਣਾ ਫਿਰ ਹਿਸਾਬ ਕਿਤਾਬ ਲਾ ਲਓ।
ਕਿਉਂ, ਮੇਰੇ ਹਿਸਾਬ ਕਿਤਾਬ ਨੂੰ ਕੀ ਹੋਣਾ ਵਾ? ਮੇਰਾ ਘਰ ਵਾ, ਮੈਂ ਇੱਥੇ ਰਹਿਣਾ ਵਾ, ਕਿਤੇ ਨਹੀਂ ਜਾਣਾ। ਇੰਨੇ ਚਿਰ ਦੀ ਨਹੀਂ ਗਈ ਤੇ ਹੁਣ ਵੀ ਨਹੀਂ ਜਾਣਾ। ਤੂੰ ਫਿਕਰ ਨਾ ਕਰ।
ਮੰਮੀ, ਆਹ ਕਿੱਦਾਂ ਦੀਆਂ ਗੱਲਾਂ ਹੋਈਆਂ ਭਲਾ? ਖਾਣ ਵਾਰੀ ਤੁਸੀਂ ਇੱਧਰ ਵਾਂ ਤੇ ਗੱਲਾਂ ਤੁਸੀਂ ਉਹਨਾਂ ਦੀਆਂ ਕਰਦੇ ਆ।
ਤੇ ਗੱਲਾਂ ਕਰਨੀਆਂ ਨਹੀਂ? ਤੂੰ ਕੀਤੀਆਂ ਤੇ ਹੋਣ ਡਈਆਂ ਨੇ, ਨਾ ਕਰਦੀ ਤੇ ਨਾ ਹੋਣੀਆਂ ਸੀ।
ਉਹ ਚੰਗਾ ਚੰਗਾ, ਬਸ ਤੁਹਾਡੇ ਕੋਲ ਤਾਂ ਇਹੋ ਗੱਲਾਂ ਹੀ ਆ।
ਮੇਰੇ ਨਾਲ ਕਿਹੜੀ ਤੂੰ ਘੱਟ ਕੀਤੀ ਦੀ ਆ, ਜੇ ਸੱਚ ਪੁੱਛਿਆ ਤੇ ਕੀਤੀ ਆ? ਜੇ ਮੁੰਡੇ ਨੇ ਉਹਨੂੰ ਵੱਧ ਕੇ ਕੀਤੀ, ਅੰਦਰ ਦੇ ਕੇ ਮਾਰ ਲੱਗਾ ਸੀ ਮੈਨੂੰ। ਉਹ ਮੈਂ ਹੋਈ ਆ ਜਿਹੜੀ ਸ਼ਦੈਣ ਇੱਥੇ ਬੈਠੀ ਆ।
ਮੈਨੂੰ ਨਹੀਂ ਪਤਾ ਹੈਗਾ। ਚਲੋ ਕੋਈ ਗੱਲ ਨਹੀਂ ਅੰਮੀ, ਕਰ ਲਓ ਤੁਸੀਂ ਮਰਜ਼ੀਆਂ ਆਪਣੀਆਂ, ਜੋ ਤੁਸੀਂ ਕਰਨਾ ਵਾ।
ਤੂੰ ਅੱਗੇ ਅੱਗੇ ਵੇਖੀ ਚੱਲ, ਤੇਰੇ ਨਾਲ ਹੁੰਦਾ ਕੀ ਆ। ਜਿਹੜਾ ਤੂੰ ਉਹਦੇ ਨਾਲ ਵਿਚਾਰੇ ਨਾਲ ਕੀਤਾ ਨਾ ਗਰੀਬ ਨਾਲ, ਤਾਂ ਤੇਰੇ ਨਾਲ ਵੀ ਸਾਰਾ ਕੁਛ ਹੀ ਹੋਣਾ ਵਾ।
ਕੋਈ ਗੱਲ ਨਹੀਂ।
ਉਹ ਨਹੀਂ ਨਾ ਮੂੰਹੋਂ ਕੁਛ ਬੋਲਦਾ ਤੇ ਆਪਣੇ ਆਪ ਹੀ ਹੋਣਾ ਤੇਰੇ ਨਾਲ।
ਵੇਖਾਂ ਹਾਂ, ਮਜੇ ਨਾਲ ਆਪ ਸੁੱਤੇ ਰਹਿਣਾ ਵਾ ਤੇ ਦੂਜਿਆਂ ਨੂੰ ਟੈਨਸ਼ਨਾਂ ਪਾਈਆਂ ਵਾ। ਉੱਠੋ ਤਾਂ, ਤੁਹਾਨੂੰ ਨਹੀਂ ਕਹਿਣ ਹੈ ਕੋਈ ਫਿਕਰ ਕਿ ਨਹੀਂ?
ਕੀ ਹੋ ਗਿਆ ਵਾ ਹੁਣ?
ਤਾਂ ਹੋਵੋ ਤੇ ਮੇਰੀ ਗੱਲ ਸੁਣੋ ਭਲਾ, ਆਹ ਟਾਈਮ ਕਿਹੜਾ ਵਾ ਸੌਣ ਦਾ? 4 ਤੋਂ ਵੱਜ ਗਏ ਤੇ ਹੁਣ ਸੁੱਤੇ ਆ ਤੁਸੀਂ।
ਤੂੰ ਮੇਰੇ ਕੋਲ ਕੀ ਕਰਾਉਣਾ ਵਾ?
ਕਰਾਉਣਾ ਤੁਹਾਡੇ ਕੋਲ ਮੈਂ ਕੀ ਆ? ਕੋਈ ਰਹਿ ਤੇ ਨਹੀਂ ਗਿਆ ਜੇ ਕੋਈ ਬੇਇੱਜ਼ਤੀ ਨਹੀਂ ਕਰਾਉਣੀ ਹੈਗੀ ਸਾਡੀ? ਰਹਿ ਗਿਆ ਕੋਈ ਤੇ ਦੱਸ ਦੋ।
ਕਿੰਨੇ ਕਰਤੀ ਆ ਤੁਹਾਡੀ ਬੇਇੱਜ਼ਤੀ ਹੁਣ? ਕੋਈ ਦਿਨ ਸੁੱਕਾ ਵੀ ਲੰਘਣ ਦਿਆ ਕਰੋ।
ਤੇ ਕਿਸੇ ਨੇ ਸਾਨੂੰ ਛੱਡਿਆ ਵੀ ਆ? ਭੂਆ ਕੋ ਤੁਸੀਂ ਲਾਫਾ ਕਰਾਤੀ, ਭਰਜਾਈ ਕੋ ਮੈਨੂੰ ਗੱਲਾਂ ਕਰਾਤੀਆਂ, ਜਿਹਦੀ ਕਿ ਮੈਂ ਇੱਕ ਗੱਲ ਨਹੀਂ ਸੁਣਦੀ ਹੁੰਦੀ, ਉਹਨੇ ਮੈਨੂੰ ਗੱਲਾਂ ਕੀਤੀਆਂ। ਉਹ ਵੀ ਕਿਹਦੀ ਵਜ੍ਹਾ ਨਾਲ? ਸਿਰਫ ਇੱਕ ਤੁਹਾਡੀ ਵਜ੍ਹਾ ਦੇ ਨਾਲ। ਹੋਰ ਦੱਸੋ, ਜੇ ਕੋਈ ਰਹਿ ਗਿਆ ਵਾ ਨਾ, ਉਹਦੇ ਕੋ ਵੀ ਕਰਾ ਦਿਓ। ਉਦਾਂ ਹੀ ਨਾ ਨੱਕ ਦੇਣ ਜੋਗੇ ਨਹੀਂ ਆਪਾਂ ਰਹੇ ਹੈਗੇ। ਇੰਨਿਆਂ ਦੀਆਂ ਗੱਲਾਂ ਸੁਣਦੇ ਆ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ।
ਮੇਰੀ ਗੱਲ ਸੁਣੋ, ਮੈਨੂੰ ਭਾਸ਼ਣ ਨਾ ਦਿਆ ਕਰੋ ਆਣ ਕੇ। ਕਦੀ ਤੂੰ ਆ ਜਾਂਦੀ ਆ, ਕਦੀ ਮੰਮੀ ਆ ਜਾਂਦੀ ਆ। ਜਦੋਂ ਮੈਂ ਭਾਸ਼ਣ ਦਿੰਦਾ ਸੀ, ਉਦੋਂ ਤੁਸੀਂ ਮੇਰੀਆਂ ਗੱਲਾਂ ਤੇ ਗੌਰ ਨਹੀਂ ਕਰਦੇ ਉਦੋਂ ਤੁਹਾਨੂੰ ਪੈਸਾ ਲੱਭਦਾ ਸੀ। ਜੇ ਮੈਂ ਖਾਣ ਡਾਉਣ ਲੱਗਾ ਹੁਣ, ਤੇ ਹੁਣ ਤੁਹਾਨੂੰ ਲੋਕੀ ਗੱਲਾਂ ਕਰਨ ਲੱਗ ਪਏ ਆ। ਉਦੋਂ ਵੇਖਣਾ ਸੀ ਨਾ ਕਿ ਉਦੋਂ ਸਮਾਂ ਕਿਹੜਾ ਸੀ ਤੇ ਹੁਣ ਸਮਾਂ ਕਿਹੜਾ ਵਾ। ਆ ਗਈ ਮੇਰੇ ਲਾਗੇ ਗੱਲਾਂ ਬਾਤਾਂ ਕਰਨ ਹੁਣ।
ਮੇਰੀ ਨਾ ਧਿਆਨ ਨਾਲ ਗੱਲ ਸੁਣੋ, ਹਾਂ ਗੱਲਾਂ ਛੱਡੋ ਜਿਹੜੀਆਂ ਹੋ ਗਈਆਂ ਵਾ। ਪਤਾ ਨਾ ਗੱਲ ਕੀ ਆ, ਜੇ ਤੁਸੀਂ ਸਮਝੋਗੇ ਨਾ ਤੇ ਘਰ ਆਪਣਾ ਵਾ, ਬਾਜੂਗਾ। ਜੇ ਮੈਂ ਤੁਹਾਨੂੰ ਸ਼ਹਿਰ ਖੜਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ, ਤੇ ਉੱਥੇ ਤੇ ਇੰਨੇ ਇੰਨੇ ਜਿਹੜੇ ਨਸ਼ੇ ਕਰਦੇ ਆ ਉਹ ਵੀ ਸੁਧਰ ਜਾਂਦੇ ਆ, ਤੇ ਤੁਸੀਂ ਵੀ ਛੱਡ ਸਕਦੇ ਆ। ਜੇ ਤੁਸੀਂ ਮੇਰੇ ਨਾਲ ਚੱਲੋ ਨਾ ਤੇ ਫੇਰ ਵਾ।
ਰੁਪਿੰਦਰ, ਮੈਂ ਨੀ ਗਾ ਕਿਤੇ ਵੀ ਜਾਣਾ, ਠੀਕ ਆ ਨਾ? ਤੂੰ ਤਰਲੇ ਨਾ ਮਾਰ ਮੇਰੇ।
ਦੱਸ, ਏਦਾਂ ਦੀ ਗੱਲ ਕਰਕੇ ਤੇ ਟਾਈਮ ਸਾਰ ਦਿੰਨੇ ਆ, ਤੁਹਾਡੇ ਫਾਇਦੇ ਬਾਰੇ ਸੋਚਣ ਦੀ ਆ।
ਉਹ ਮੈਂ ਜਾਣਾ ਹੀ ਨਹੀਂਗਾ ਕਿਤੇ, ਮੈਂ ਤਾਂ ਤੈਨੂੰ ਕਹਿਣ ਡਿਆ ਵਾਰ-ਵਾਰ।
ਹਾਏ ਰੱਬਾ, ਜਾਣਾ ਕਿਉਂ ਨਹੀਂ ਆ? ਮੇਰੀ ਤੇ ਗੱਲ ਮੰਨ ਲਓ, ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ, ਨਾ ਤੁਹਾਨੂੰ ਭਰਾ ਨੇ ਪੁੱਛਣਾ ਤੇ ਨਾ ਤੁਹਾਨੂੰ ਮਾਂ ਨੇ ਪੁੱਛਣਾ ਵਾ।
ਦਵੇ ਕੋਈ ਸਾਥ ਨਾ ਦਵੇ ਭਾਵੇਂ, ਠੀਕ ਆ ਨਾ?
ਤੂੰ ਰਮਾਨ ਨਾਲ ਆਪਣਾ ਕੰਮ ਕਰਿਆ ਕਰ, ਮੈਨੂੰ ਸਲਾਹਾਂ ਦੇਣ ਦੀ ਲੋੜ ਨਹੀਂ ਹੈਗੀ।
ਪਤਾ ਨਹੀਂ ਆ ਤੁਹਾਡਾ ਕਿੱਦਾਂ ਦਾ ਹਿਸਾਬ ਕਿਤਾਬ ਹੋ ਗਿਆ ਵਾ, ਤੁਹਾਨੂੰ ਕਿਉਂ ਨਹੀਂ ਸਮਝ ਲੱਗਣ ਦੀ? ਅਸੀਂ ਤੁਹਾਨੂੰ ਲੱਭਦੇ ਨਹੀਂ ਆ, ਫਿਰ ਵੀ ਤੁਹਾਡੇ ਨਾਲ ਵਿਆਹੀ ਆ, ਜ਼ਿੰਦਗੀ ਕੱਟਣੀ ਆ ਸਾਰੀ। ਕਿੱਥੇ ਜਾਊਂਗੀ ਮੈਂ, ਕਿੱਦਾਂ ਟਾਈਮ ਪਾਸ ਕਰੂੰ ਆਪਣਾ? ਤੁਸੀਂ ਤਾਂ ਇੰਨੀ ਗੱਲ ਕਹਿ ਕੇ ਸਾਰ ਦਿੰਦੇ ਆ।
ਜਿੱਦਾਂ ਟਾਈਮ ਪਾਸ ਹੁਣ ਹੋਣ ਡਿਆ ਵਾ। ਰੁਪਿੰਦਰ, ਇਹ ਗੱਲਾਂ ਪਹਿਲਾਂ ਸੋਚਣੀਆਂ ਸੀ। ਪਹਿਲਾਂ ਭਰਾ ਨੂੰ ਮਰਾ ਦੇਣ ਲੱਗੀ ਸੀ। ਜੇ ਉਹ ਕੁੜੀ ਦਾ ਵਿਆਹ ਲੱਗੇ ਸੀ ਕਰਨ, ਧੀ ਧਿਆਣੀ ਸੀ। ਤੁਸੀਂ ਉਦੋਂ ਵੀ ਭਾਨੀ ਮਾਰਤੀ, ਚੋਰੀਆਂ ਕਰਾਈਆਂ, ਕੀ ਕੁਛ ਨਹੀਂ ਕੀਤਾ ਤੁਸੀਂ। ਜੇ ਮੈਂ ਉਹਨੂੰ ਉਦੋਂ ਕੂਲਰ ਲੈ ਕੇ ਦਿੱਤਾ, ਤੂੰ ਉਹ ਲੈ ਆਈ ਉਹਨਾਂ ਦੇ ਘਰੋਂ ਜਾ ਕੇ। ਹੁਣ ਨਹੀਂ ਕਿਸੇ ਨੇ ਵੀ ਸਾਥ ਦੇਣਾ, ਜੋ ਮਰਜ਼ੀ ਕਰਦੀ ਰਹਿ ਤੂੰ। ਘਰ ਦੇ ਵਿੱਚ ਏਸੀ ਲੱਗਾ ਸੀ ਨਾ, ਤੇ ਸੰਦੀਪ ਨੂੰ ਤੂੰ ਲੰਮੇ ਨਹੀਂ ਪੈਣ ਦਿੰਦੀ ਹੁੰਦੀ, ਸੁੱਚ ਕੱਟ ਹੁੰਦੀ ਹੁੰਦੀ ਸੀ ਮਗਰੋਂ, ਮਾਣ ਕਰਦੀ ਹੁੰਦੀ ਸੀ।
ਉਹ ਚੰਗਾ ਬਾਬਾ, ਤੁਸੀਂ ਨਹੀਂ ਨਾ ਮੇਰੇ ਨਾਲ ਤੁਰਨਾ ਤੇ ਨਾ ਤੁਰੋ, ਕੋਈ ਗੱਲ ਨਹੀਂ ਆ।
ਤੁਰਨਾ ਕਿਸੇ ਨੇ ਨਹੀਂ ਹੈ ਤੇਰੇ ਨਾਲ, ਜੋ ਮਰਜ਼ੀ ਕਰਦੀ ਰਹਿ ਹੁਣ।
ਕਰੀ ਜਾਓ ਮਰਜ਼ੀ ਆਪਣੀ, ਠੀਕ ਵਾ ਨਾ, ਜੋ ਤੁਸੀਂ ਕਰਨਾ ਵਾ।
ਤੇ ਮੈਂ ਤਾਂ ਕਹਿਣਾ ਮੈਂ ਮਰਜ਼ੀ ਕਰਨੀ ਆਪਣੀ, ਕਿਉਂ ਆਉਂਦੇ ਨੀ ਮੇਰੇ ਵੱਲ?
ਚੰਗਾ ਫਿਰ।
ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਆ, ਜਦੋਂ ਵੇਲਾ ਹੀ ਹੱਥੋਂ ਲੰਘ ਗਿਆ ਵਾ। ਜਦੋਂ ਮੈਂ ਸਮਝਾਉਂਦਾ ਹੁੰਦਾ ਸੀ, ਉਦੋਂ ਕੰਨ ਤੇ ਜੂੰ ਨਹੀਂ ਸਰਕਦੀ ਤੇਰੇ।
ਹਾਏ ਰੱਬਾ, ਹੁਣ ਮੈਂ ਪਿੱਛੇ ਵੱਲ ਝਾਤੀ ਮਾਰਾਂ ਤੇ ਭਾਬੀ ਨਾਲ ਇਸ ਤਰ੍ਹਾਂ ਹੁੰਦੀ ਸੀ ਤੇ ਭਾਬੀ ਨੇ ਕੀ ਕੁਛ ਨਹੀਂ ਕੀਤਾ ਸਾਡੇ ਨਾਲ। ਤੇ ਹੁਣ ਮਾਂ ਵਾ ਤੇ ਉਹ ਰੁਲਦੀ ਫਿਰਨ ਡਈ ਆ, ਉਹਨੂੰ ਕੋਈ ਸਾਂਭਦਾ ਨਹੀਂ ਗਾ। ਤੇ ਕੀ ਕਰਾਂਗੇ ਗਾੜੀ? ਮੈਂ ਵੀ ਦਲਜਿੰਦਰ ਨੂੰ ਇੰਨੇ ਧੱਕੇ ਦਿੱਤੇ ਨੇ, ਮੈਨੂੰ ਕਰਨਾ ਨਹੀਂ ਚਾਹੀਦਾ ਇਸ ਤਰ੍ਹਾਂ। ਆ ਜਾ ਕੇ ਸਾਹਮਣੇ ਤੇ ਮੈਨੂੰ ਇੰਨੇ ਹੀ ਆ। ਮੈਂ ਰੁਪਿੰਦਰ ਦੇ ਮਗਰ ਲੱਗ ਕੇ ਉਹਦੀਆਂ ਗੱਲਾਂ ਸੁਣ ਸੁਣ ਕੇ ਨਾ ਤੇ ਮੈਂ ਇਹਦੀ ਵਿਚਾਰੀ ਦੇ ਦੁਆਲੇ ਹੁੰਦੀ ਰਹੀ, ਪਰ ਮੈਨੂੰ ਚਾਹੀਦਾ ਨਹੀਂ ਇੱਦਾਂ ਕਰਨਾ ਵੀ ਕੱਲ੍ਹ ਨੂੰ ਮੇਰੀ ਵਾਰੀ ਵੀ ਆਉਣੀ ਹੈ। ਜੇ ਰੁਪਿੰਦਰ ਇੱਥੇ ਆਈ ਤੇ ਇੰਨਾ ਇਹ 'ਤੇ ਇਲਜ਼ਾਮ ਲਾਇਆ ਵਿਚਾਰੀ 'ਤੇ, ਆਂਢ ਗੁਆਂਢ ਸੁਣਾਇਆ ਉਹਨੇ। ਚਲੋ ਇੱਦਾਂ ਕਰਨੀ ਆ, ਇਹਨੂੰ ਨਾਲ ਲੈ ਕੇ ਜਾਂਦੀ ਹਾਂ, ਇਹਨੂੰ ਆਖਦੀ ਵੀ ਚੱਲ ਚੱਲੀਏ ਉੱਥੇ, ਨਾਲੇ ਚੱਲ ਜਾ ਕੇ ਤੇ ਮੁੰਡਾ ਵੇਖ ਆਉਂਦੇ ਹਾਂ ਤੇ ਨਾਲੇ ਉਹਦੀ ਜਰਾ ਖਾਤਰਬਾਜ਼ੀ ਕਰਕੇ ਆਉਂਦੀ ਹਾਂ। ਜਿਸ ਤਰ੍ਹਾਂ ਸਾਡੇ ਆਂਢ ਗੁਆਂਢ ਨੂੰ ਪਤਾ ਲੱਗਾ ਨਾ, ਇਸ ਤਰ੍ਹਾਂ ਹੀ ਉੱਥੇ ਰੌਲਾ ਪਾਉਣਾ ਵਾ ਤੇ ਲੋਕਾਂ ਨੂੰ ਪਤਾ ਲੱਗੇਗਾ। ਤੇ ਪਰ ਮੈਂ ਦਲਜਿੰਦਰ ਨੂੰ ਨਹੀਂ ਦੱਸਣਾ, ਉੱਥੇ ਹੀ ਪਤਾ ਲੱਗੇਗਾ ਜਾ ਕੇ ਇਹਨੂੰ। ਚੱਲ ਉਹਨੂੰ ਆਵਾਜ਼ ਮਾਰਨੀ ਆ ਦਲਜਿੰਦਰ ਨੂੰ ਤੇ ਨਾਲੇ ਮੁੰਡਾ ਵੇਖ ਆਉਂਦੇ ਹਾਂ ਜਾ ਕੇ। ਦਲਜਿੰਦਰ, ਨੀ ਦਲਜਿੰਦਰ।
ਕੀ ਗੱਲ ਮੰਮੀ, ਆਵਾਜ਼ਾਂ ਮਾਰਨ ਡੇ?
ਆਵਾਜ਼ਾਂ ਮੈਂ ਮਾਰਨ ਡਈ ਹਾਂ, ਮੈਂ ਵੀ ਮੇਰੇ ਨਾਲ ਚੱਲ ਤੇ ਚੱਲ ਨਾਲੇ ਸੰਦੀਪ ਦਾ ਮੁੰਡਾ ਵੇਖ ਆਈਏ, ਉਹਨੇ ਆਖਣਾ ਮੇਰਾ ਵੇਖਣ ਨਹੀਂ ਆਇਆ ਮੁੰਡਾ ਕੋਈ, ਤੇ ਚੱਲ ਨਾਲੇ ਜਾ ਆਈਏ ਉੱਥੋਂ।
ਸ਼ੁਕਰ ਆ ਮੰਮੀ, ਤੁਹਾਡੇ ਮੂੰਹੋਂ ਵੀ ਇਹ ਗੱਲ ਨਿਕਲੀ ਵੀ ਉਹਨਾਂ ਦਾ ਮੁੰਡਾ ਵੇਖ ਆਈਏ। ਨਹੀਂ ਤੇ ਨਾ ਜਦੋਂ ਦਾ ਉਹ ਹੋਇਆ ਵਾ ਨਾ, ਤੁਸੀਂ ਚੱਜ ਨਾਲ ਮੈਨੂੰ ਵਧਾਈ ਤੱਕ ਨਹੀਂ ਦਿੱਤੀ ਹੈਗੀ।
ਚੱਲ ਕੋਈ ਨਹੀਂ, ਜਿਹੜੀਆਂ ਗੁੱਸੇ ਵਾਲੀਆਂ ਗੱਲਾਂ ਨੇ ਛੱਡ ਸਾਰੀਆਂ ਹੀ ਹੁਣ। ਚੱਲ ਤੂੰ ਇੱਦਾਂ ਕਰ, ਮੇਰੇ ਨਾਲ ਚੱਲ ਹੁਣ। ਦਲਜੀਤ ਹੁਣੀ ਨਹੀਂ ਸੀ ਮਾੜੇ ਮੇਰੇ ਨਾਲ, ਮੈਂ ਹੀ ਮਾੜੀ ਹੋ ਗਈ ਉਹਨਾਂ ਦੇ ਨਾਲ।
ਠੀਕ ਆ ਮੰਮੀ, ਜੇ ਤੁਸੀਂ ਕਹਿੰਦੇ ਹੀ ਹੋ ਤੇ ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਆ ਤੁਹਾਡੇ ਨਾਲ ਤੇ ਜਾ ਕੇ ਹੋ ਆਉਂਦੇ ਆ। ਵੇਖ ਆਓ ਤੁਸੀਂ ਵੀ ਮੁੰਡਾ ਉਹਦਾ।
ਚੱਲ ਕੋਈ ਨਹੀਂ, ਕਰ ਲਾ ਤੂੰ ਕੰਮ ਕੁਮ ਤੇ ਨਾਲੇ ਮੈਂ ਤੇਰੀ ਮੰਮੀ ਦਾ ਪਤਾ ਲੈ ਆਵਾਂ, ਚੱਲ ਠੀਕ ਠਾਕ ਨਹੀਂ ਗਾ ਰਹਿੰਦੀ, ਕਿੰਨਾ ਚਿਰ ਹੀ ਹੋਇਆ ਮਿਲਿਆਂ ਨੂੰ।
ਤੇ ਕਰ ਲਾ ਕੰਮ ਕੁੰਮ।
ਚਲੋ ਠੀਕ ਆ, ਕੋਈ ਨਹੀਂ, ਚੱਲ ਜਾਂਦੇ ਹਾਂ। ਲੈ, ਪਤਾ ਨਹੀਂ ਮੰਮੀ ਇੰਨਾ ਬਦਲ ਕਿੱਦਾਂ ਗਏ ਆ। ਹੁਣ ਆਪਣੇ ਆਪ ਹੀ ਕਹਿਣ ਡਏ ਆ ਕਿ ਮੈਂ ਮੁੰਡਾ ਵੇਖਣ ਜਾਣਾ ਵਾ। ਨਹੀਂ ਤੇ ਉਦੋਂ ਦੀ ਨਾ ਕਿਤੇ ਇਹਨੇ ਚੱਜ ਨਾਲ ਵਧਾਈ ਵੀ ਨਹੀਂ ਦਿੱਤੀ ਮੈਨੂੰ। ਚਲੋ ਸ਼ੁਕਰ ਆ ਰੱਬਾ, ਇਹਨੇ ਆਪਣੇ ਆਪ ਕਿਹਾ ਤੇ ਸਹੀ। ਪਰ ਇੱਕ ਗੱਲ ਵਾ, ਨਾਲੇ ਮੰਮੀ ਕਹਿਣ ਡਈ ਵੀ ਤੇਰੀ ਮੰਮੀ ਦਾ ਪਤਾ ਲੈਣ ਜਾਣਾ ਵਾ, ਤੇ ਮੈਂ ਤੇ ਉਹਨਾਂ ਦੇ ਘਰ ਜਾਂਦੀ ਨਹੀਂ ਹੈਗੀ। ਹੁਣ ਮੈਂ ਕੀ ਕਵਾਂ ਇਹਨੂੰ? ਚਲੋ ਕੋਈ ਗੱਲ ਨਹੀਂ, ਉੱਧਰ ਤੇ ਜਾਂਦੇ ਆ ਦਲਜੀਤ ਘਰ, ਫਿਰ ਵੇਖੀ ਜਾਊਗੀ ਇੱਧਰ ਜਾਣਾ ਵਾ ਕਿ ਨਹੀਂ ਜਾਣਾ। ਚੱਲ ਮੈਂ ਕਰ ਲਾਂ ਕੰਮ, ਜੇ ਮੰਮੀ ਨੇ ਕਿਹਾ ਵਾ ਨਾ ਤੇ ਇਹਦੇ ਨਾਲ ਜਾਂਦੀ ਆ ਫਿਰ ਮੈਂ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਬਹੂ, ਹੋਰ ਸੁਣਾ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ?
ਕੁਛ ਵੀ ਨੀ, ਕਰਨਾ ਕੀ ਆ।
ਅੱਛਾ ਅੱਛਾ।
ਵਿਹਲੇ ਹੀ ਬਸ।
ਠੀਕ ਹੈ ਠੀਕ ਆ। ਹੋਰ ਮਾਸੀ ਜੀ ਹੋਣੀ ਠੀਕ ਠਾਕ?
ਆਹੋ ਸੰਦੀਪ, ਮਾਸੀ ਵੀ ਠੀਕ ਆ, ਅੱਜ ਤੇ ਕੋਈ ਬਦਲੀ ਬਦਲੀ ਲੱਗਣ ਡਈ ਆ।
ਅੱਛਾ, ਕੋਈ ਗੱਲ ਹੋਈ ਆ?
ਗੱਲ ਕੀ ਹੋਣੀ ਆ ਸੰਦੀਪ, ਅੱਜ ਤੇ ਪਤਾ ਨੀ ਆਪੇ ਹੀ ਕਹਿਣ ਡਈ ਸੀਗੀ ਵੀ ਮੈਂ ਅਸੀਂ ਜਾਣਾ ਵਾ, ਅਸੀਂ ਮੁੰਡਾ ਵੇਖਣ ਜਾਣਾ ਵਾ।
ਅੱਛਾ।
ਅੱਗੇ ਤੇ ਉਦੋਂ ਦਾ ਨਾ ਇਹਨੇ ਚੱਜ ਨਾਲ ਵਧਾਈ ਵੀ ਨੀ ਦਿੱਤੀ ਮੈਨੂੰ, ਤੇ ਗੱਲਾਂ ਜਿਹੜੀਆਂ ਸੀ ਉਹ ਵਾਧੂ ਕਰਦੀ ਸੀ। ਤੇ ਅੱਜ ਤੇ ਆਪ ਹੀ ਕਹਿਣ ਡਈ ਸੀ ਕਿ ਮੇਰੇ ਨਾਲ ਚੱਲ, ਅਸੀਂ ਮੈਂ ਮੁੰਡਾ ਵੇਖਣ ਜਾਣਾ।
ਅੱਜ ਕਿੱਦਾਂ ਮਨ ਅੱਜ ਕਿੱਦਾਂ ਮਨ ਮਿਹਰ ਪੈ ਗਈ ਮਾਸੀ ਦੇ?
ਮੈਨੂੰ ਤੇ ਆਪ ਨੀ ਗਾ ਪਤਾ ਹੈਗਾ ਕਿ ਕਿੱਦਾਂ ਪੈ ਗਈ ਹੈ।
ਅੱਗੇ ਤੇ ਅੱਗੇ ਤੇ ਜਿੱਦਾਂ ਰੁਪਿੰਦਰ ਕਹਿੰਦੀ ਹੁੰਦੀ ਸੀ ਉਦਾਂ ਹੀ ਕਰਦੇ ਹੁੰਦੇ ਸੀ।
ਮੈਨੂੰ ਤੇ ਆਪ ਨੀ ਪਤਾ, ਮੈਂ ਤੇ ਆਪ ਹੈਰਾਨ ਵਾਂ ਕਿ ਅੱਜ ਦਿਨ ਕਿੱਧਰੋਂ ਚੜ੍ਹ ਆਇਆ ਵਾ।
ਉਹ ਚਲੋ ਕੋਈ ਗੱਲ ਨਹੀਂ ਦੀਦੀ, ਸੁਧਰ ਗਏ ਆ ਨਾ, ਇੰਨਾ ਹੀ ਬਹੁਤ ਵਾ। ਕੋਈ ਗੱਲ ਨਹੀਂ, ਤੁਸੀਂ ਜਿੱਦਣ ਵੀ ਆਉਣਾ ਹੋਊਗਾ ਨਾ ਤੇ ਮੈਨੂੰ ਫੋਨ ਕਰਕੇ ਦੱਸ ਦਿਓ ਇੱਕ ਵਾਰੀ।
ਸੰਦੀਪ, ਮੈਂ ਤੇ ਆਪ ਇਹੋ ਚਾਹੁੰਦੀ ਆ, ਚੱਲ ਦੋ ਤੇ ਅਸੀਂ ਜਾਣੀਆਂ ਵਾਂ ਤੇ ਰਲ ਮਿਲ ਕੇ ਰਿਹਾ ਕਰੀਏ।
ਹਾਂਜੀ।
ਇਹ ਤੇ ਐਵੇਂ ਹੀ ਨਾ ਘਰ ਦੇ ਵਿੱਚ ਲੜਾਈ ਪਾ ਛੱਡਦੇ ਸੀ। ਚੱਲ ਜੇ ਏਦਾਂ ਰਿਹਾ ਕਰੇ ਤੇ ਹੋਰ ਕੀ ਚਾਹੀਦਾ ਵਾ।
ਇਹ ਤੇ ਗੱਲ ਹੈ। ਹਾਂਜੀ, ਇਹ ਤੇ ਗੱਲ ਹੈਗੀ ਆ। ਚਲੋ ਕੋਈ ਗੱਲ ਨਹੀਂ, ਮੈਨੂੰ ਨਾ ਸੱਚੀ ਬੜੀ ਖੁਸ਼ੀ ਹੋਈ ਹੈ ਇਹ ਗੱਲ ਸੁਣ ਕੇ। ਨਾਲੇ ਨਾ
ਮੈਂ ਤੇ ਆਪ ਹੈਰਾਨ ਜੀ।
ਨਾਲੇ ਨਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਸੀ।
ਹਾਏ ਹਾਏ ਸੰਦੀਪ, ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ ਦੀਦੀ, ਅੱਜ ਨਾ ਰੁਪਿੰਦਰ ਆਈ ਸੀ ਘਰ।
ਰੁਪਿੰਦਰ ਆਈ ਸੀ? ਫੇਰ ਲੜਨ ਹੀ ਆਈ ਹੋਣੀ ਆ ਕਿ।
ਮੈਂ ਤੇ ਅੰਦਰ ਮੈਂ ਤੇ ਅੰਦਰ ਮੁੰਡੇ ਨੂੰ ਸਵਾਲਣ ਡਈ ਸੀ ਤੇ ਮੈਂ ਜਦੋਂ ਆਉਂਦੀ ਵੇਖੀ ਨਾ, ਇਹ ਆ ਕੇ ਨਾ ਇੱਥੇ ਡੰਗਰਾਂ ਲਾਗੇ ਖਲੋ ਗਈ। ਇਹ ਡੇ ਸੀ ਗੋਹਾ ਸੁੱਟਣ ਤੇ ਮੈਂ ਆਖਿਆ, ਮੈਂ ਕਿਹਾ ਪਤਾ ਕਹਿਣਾ ਕੀ ਆ, ਕਹਿਣ ਡਈ ਕਿ ਲਵਲੀ ਨੂੰ ਸੁਧਾਰੋ, ਸਾਡੀ ਮਦਦ ਕਰੋ।
ਤੇ ਕੀ ਕਹਿੰਦੀ ਸੀ ਇਹਨੂੰ?
ਅਸੀਂ ਤੇ ਫਿਰ ਚੰਗੀਆਂ ਸੁਣਾਈਆਂ ਕਿ ਹੁਣ ਤੈਨੂੰ ਚੇਤਾ ਆ ਗਿਆ ਵਾ, ਜਦੋਂ ਅਸੀਂ ਤਰਲੇ ਮਾਰਦੇ ਹੁੰਦੇ ਸੀ ਤੁਹਾਡੇ, ਤੁਸੀਂ ਸਾਡੀ ਮਦਦ ਕੀਤੀ ਸੀ। ਇੱਥੇ ਖਾਣ ਨੂੰ ਕੁਛ ਨਹੀਂ ਹੈਗਾ, ਅਸੀਂ ਰੋਂਦੇ ਸੀ ਉਦੋਂ।
ਸੰਦੀਪ, ਆਹ ਤੇ ਤੁਸੀਂ ਨਾ ਬਹੁਤ ਵਧੀਆ ਕੀਤਾ। ਹੁਣ ਕਿਤੇ ਇਹਦੀਆਂ ਗੱਲਾਂ 'ਚ ਨਾ ਆ ਜਿਓ। ਇਹਨੂੰ ਇਹ ਹੋਣਾ ਵਾ ਕਿ ਇਹ ਲਵਲੀ ਨੂੰ ਉੱਥੇ ਲਵਾ ਦੂਗਾ ਕਿਤੇ ਮਸ਼ੀਨ ਤੇ, ਤੇ ਫੇਰ ਅਸੀਂ ਉਹ ਕੰਮ ਕਰਨ ਵਾਲੇ ਬਣਾਂਗੇ ਅੱਗੇ ਵਾਲੇ, ਬਸ ਇਹਨੂੰ ਉਜਾੜਨ ਵਾਲੇ ਬਣਾਂਗੇ।
ਦੀਦੀ, ਸਕੀਮ ਤੇ ਇਹਦੀ ਇਹੋ ਹੀ, ਇਹਨੇ ਆਉਂਦਿਆਂ ਪਹਿਲਾਂ ਇਹੋ ਗੱਲ ਕੀਤੀ ਆ ਕਿ ਮਸ਼ੀਨ ਤੇ ਰਖਾ ਲਓ ਨਾਲ। ਕੀ ਪਤਾ ਇਹੋ ਚਾਹੁੰਦੀ ਹੋਣੀ ਆ ਕਿ ਕੋਈ ਗੱਲ ਨਹੀਂ, ਇਹਦੀ ਮਸ਼ੀਨ ਵੀ ਵਿਕ ਜੂਗੀ।
ਨਾ ਨਾ ਸੰਦੀਪ, ਦਲਜੀਤ ਨੂੰ ਸਮਝਾਈ, ਆਖੀਂ ਵੀ ਇਹ ਕੰਮ ਨਾ ਕਿਤੇ ਕਰਕੇ ਬਹਿ ਜੇ। ਤੇ ਨਾਲੇ ਉਹਨੂੰ ਹੁਣ ਤਰਲਿਆਂ ਦਾ ਚੇਤਾ ਆ ਗਿਆ ਵਾ।
ਨਹੀਂ ਨਹੀਂ ਦੀ
ਜਿੱਦਣ ਅਸੀਂ ਕਹਿੰਦੇ ਸੀ ਵੀ ਇਹਨੂੰ ਸੁਧਾਰ ਲਈਏ, ਉਦੋਂ ਅਜੇ ਨਵਾਂ ਨਵਾਂ ਕੰਮ ਸੀ, ਇਹਨੇ ਸੁਧਰ ਵੀ ਜਾਣਾ ਸੀ।
ਨਹੀਂ ਨਹੀਂ ਦੀਦੀ, ਇਹਨਾਂ ਨੇ ਸਗੋਂ ਆਪ ਭਜਾਇਆ ਮੈਨੂੰ, ਕਹਿੰਦੇ ਜਾ ਤੂੰ ਆਪਣੇ ਘਰ ਜਾ, ਹੱਥ ਵੀ ਜੋੜੇ ਕਿ ਤੂੰ ਆਪਣੇ ਘਰ ਹੀ ਚੰਗੀ ਆ, ਤੂੰ ਸਾਨੂੰ ਰਹਿਣ ਦੇ ਜਿੱਦਾਂ ਦੇ ਹੈਗੇ ਅਸੀਂ।
ਹੁਣ ਨੀ ਲਵਲੀ ਨੇ ਸੁਧਰਨਾ ਹੈਗਾ। ਚੱਲ ਇਹ ਤੇ ਬਹੁਤ ਵਧੀਆ ਕੀਤਾ ਵਾ ਤੇ।
ਚਲੋ ਬਾਕੀ ਕੋਈ ਗੱਲ ਨਹੀਂ, ਜਿੱਦਣ ਵੀ ਆਉਣਾ ਹੋਊਗਾ ਨਾ ਫੋਨ ਕਰਕੇ ਆਇਓ।
ਨਹੀਂ ਨਹੀਂ ਸੰਦੀਪ, ਮੈਂ ਫੋਨ ਕਰੂੰਗੀ। ਚੱਲ ਜੇ ਮੰਮੀ ਹੁਣ ਬਦਲੇ ਆ ਨਾ, ਜਦੋਂ ਆਉਣਾ ਵਾ ਨਾ ਮੰਮੀ ਨੇ, ਤੁਸੀਂ ਕੋਈ ਵੀ ਗੱਲਬਾਤ ਨਹੀਂ ਇਹੋ ਜਿਹੀ ਕਰਨੀ ਹੈਗੀ ਤੇ ਨਾ ਹੀ ਕੋਈ ਉੱਧਰ ਦੀ ਕਰਿਓ।
ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ, ਤੁਸੀਂ ਵੀ ਨਾ ਹੁਣ ਪਿਆਰ ਨਾਲ ਹੀ ਰਿਹੋ ਮੰਮੀ ਦੇ ਨਾਲ।
ਨਹੀਂ, ਮੈਂ ਤੇ ਅੱਗੇ ਪਿਆਰ ਨਾਲ ਰਹਿੰਦੀ ਆ, ਮੰਮੀ ਏਦਾਂ ਕਰਦੇ, ਮੈਂ ਤੇ ਇਹੋ ਹੀ ਚਾਹੁੰਦੀ ਆ ਵੀ ਚੱਲ ਰਲ ਮਿਲ ਕੇ ਰਹੀਏ।
ਹਾਂਜੀ। ਹਾਂਜੀ ਹਾਂਜੀ, ਚਲੋ ਠੀਕ ਆ ਦੀਦੀ, ਆ ਜਿਓ ਫਿਰ, ਕੋਈ ਗੱਲ ਨਹੀਂ।
ਚੱਲ ਠੀਕ ਆ ਸੰਦੀਪ।
ਹਾਂਜੀ। ਚੱਲ ਆਹ ਤੇ ਸੱਚੀ ਬੜੀ ਖੁਸ਼ੀ ਵਾਲੀ ਗੱਲ ਵਾ ਕਿ ਮਾਸੀ ਸੁਧਰ ਗਏ ਆ। ਜੇ ਨਾ ਸੁਧਰਦੇ ਤੇ ਸਾਡੀ ਕੁੜੀ ਦਾ ਕੀ ਹਾਲ ਹੋਣਾ ਸੀ। ਕਦੀ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਸੀ, ਕਦੀ ਕੁਝ ਕਰ ਦਿੰਦੇ ਸੀ। ਇਹ ਵੀ ਰੁਪਿੰਦਰ ਦੇ ਮਗਰ ਲੱਗੇ ਸੀ ਨਾ, ਰੁਪਿੰਦਰ ਨੂੰ ਵੀ ਹੁਣ ਹੀ ਸੋਝੀ ਆਈ ਆ।